ਵਿਚਾਲੇ ਜਿਹੜੇ ਸਿਕਿਉਰਿਟੀ ਦੇ ਵੀ ਕੁਝ ਮੁਲਾਜ਼ਮ ਨੇ, ਕਿਰਪਾ ਕਰਕੇ ਥੋੜ੍ਹਾ ਜਿਹਾ, ਕਿਉਂਕਿ ਪਿੱਛੇ ਦਿਖਦਾ ਨਹੀਂ, ਫਿਰ ਨਜ਼ਰ ਨਹੀਂ ਆਉਂਦਾ। 72 ਨੰਬਰ ਵਾਰਡ ਦੇ ਜਵਾਹਰ ਕੈਂਪ ਦੇ ਸਤਿਕਾਰਯੋਗ ਬਜ਼ੁਰਗ, ਤੁਸੀਂ ਵੀ ਵਿਚਾਲੇ ਮੁੰਡੇ ਖੜੇ। ਹਾਂਜੀ ਬਾਈ ਜੀ, ਥੋੜ੍ਹਾ ਜਿਹਾ ਪਿੱਛੇ ਨਜ਼ਰ ਨਹੀਂ ਆਉਂਦਾ, ਜਾਂ ਤਾਂ ਸਾਈਡ ਤੇ ਹੋ ਜਾਓ ਜਾਂ ਬੈਠ ਜਾਓ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਾਰਟੀ ਦੇ ਇਸ ਲੁਧਿਆਣਾ ਹਲਕੇ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਚੇਅਰਮੈਨ, ਸਾਡੇ ਇੱਥੇ ਲੁਧਿਆਣੇ ਦੀ ਟੀਮ ਜਿਹੜੀ ਸਾਰੀ ਬੈਠੀ ਹੈ, ਸਾਡੇ ਐਮਐਲਏ ਸਾਹਿਬਾਨ, ਮਹਿਲ ਕਲਾਂ ਦੇ ਐਮਐਲਏ, ਫਰੀਦਕੋਟ ਦੇ ਐਮਐਲਏ, ਸਾਡੇ ਮੌੜ ਮੰਡੀ ਦੇ ਐਮਐਲਏ, ਸਾਡੇ ਮਹਿੰਦਰ ਭਗਤ ਜੀ, ਜਲੰਧਰ ਪੱਛਮੀ ਦੇ ਐਮਐਲਏ ਵੀ ਤੇ ਮੰਤਰੀ ਸਾਹਿਬਾਨ, ਪੱਪੀ ਪਰਾਸ਼ਰ ਜੀ, ਡਾਕਟਰ ਰਵਜੋਤ ਸ਼ਾਮ 84 ਤੋਂ ਐਮਐਲਏ ਤੇ ਮੰਤਰੀ ਸਾਹਿਬਾਨ, ਦਾਨਵ ਸਾਹਿਬ, ਸੋਨੂੰ, ਤੁਹਾਡੇ ਆਪਣੇ ਚੁਣੇ ਹੋਏ ਕੌਂਸਲਰ ਤੇ ਜਿੰਨੇ ਵੀ, ਮੈਂ ਸ਼ਾਇਦ ਸਾਰੇ ਨਾਮ ਨਾ ਲੈ ਸਕਾਂ, ਮੇਰੇ ਲਈ ਸਾਰੇ ਤੁਸੀਂ ਸਤਿਕਾਰਯੋਗ ਹੋ। ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਨੂੰ ਤਾਂ ਇਹ ਕਿਹਾ ਸੀਗਾ ਕਿ ਅੱਜ ਛੋਟੀ ਜਿਹੀ ਇੱਕ ਮੀਟਿੰਗ ਹੈ ਜਵਾਹਰ ਕੈਂਪ 'ਚ, ਪਰ ਇਹ ਕਿਸੇ ਪਾਸੇ ਵੀ ਮੀਟਿੰਗ ਨਹੀਂ ਲੱਗਦੀ, ਇਹ ਤਾਂ ਬਹੁਤ ਵੱਡੀ ਤੁਸੀਂ ਰੈਲੀ ਬਣਾ ਕੇ ਰੱਖਤੀ। ਔਰ ਜਿਸ ਵੱਡੀ ਤਾਦਾਦ ਦੇ ਵਿੱਚ, ਵੱਡੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ, ਔਰ ਕਬੀਲਦਾਰੀ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਇੰਨੀ ਭਾਰੀ ਗਿਣਤੀ 'ਚ ਘੰਟਾ ਪਹਿਲਾਂ, ਡੇਢ ਘੰਟਾ ਪਹਿਲਾਂ ਹੀ ਆ ਗਈਆਂ ਹੋਣਗੀਆਂ। ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਜਿੱਥੇ ਵੀ ਜਾਂਦੇ ਹਾਂ, ਉਹ ਉਮੀਦ ਨਾਲ ਆਉਂਦੀਆਂ ਨੇ, ਕਿਉਂਕਿ ਚੁੱਲ੍ਹਾ ਜਿਹੜਾ ਨਾ, ਉਹ ਮਾਵਾਂ ਭੈਣਾਂ ਚਲਾਉਂਦੀਆਂ ਨੇ। ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਤੇ ਚੁੱਲ੍ਹੇ 'ਚ ਕਿਹੜੀ ਚੀਜ਼ ਘਟ ਰਹੀ ਹੈ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਹੈ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਮਹਿੰਗਾਈ ਕਿੰਨੀ ਹੋ ਗਈ ਜਾਂ ਕੀ, ਉਹ ਬੰਦਿਆਂ ਨੂੰ ਨਹੀਂ ਪਤਾ। ਬੰਦਿਆਂ ਨੂੰ ਤਾਂ ਆ ਕੇ ਕਹਿਣਾ ਕੀ ਬਣਾਇਆ ਅੱਜ, ਨੂਣ ਘੱਟ ਹੈ, ਮਿਰਚ ਘੱਟ ਹੈ, ਨੁਕਸ ਹੀ ਕੱਢਣੇ। ਪਰ ਉਹਨਾਂ ਨੂੰ ਪਤਾ ਨਾ ਨੂਣ ਕਿੰਨਾ ਕੁ ਹੈ, ਘੱਟ ਕਿਉਂ ਹੈ, ਮਿਰਚ ਕਿੰਨੀ ਕੁ ਹੈ, ਮਸਾਲਾ ਕਿੰਨਾ ਕੁ ਹੈ, ਘੱਟ ਕਿਉਂ ਹੈ, ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ। ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਰੈਲੀਆਂ 'ਚ ਆਇਆ ਕਰੋ, ਉਹਨਾਂ ਦੇ ਵੀ ਜਾਇਆ ਆਇਓ ਭਾਵੇਂ।
ਉਹਨੂੰ ਲਾਂਭੇ ਦੇ ਆਇਓ ਭਾਈ, ਤੁਹਾਡੇ ਪੱਟੇ ਹੋਏ ਆ। ਹੋਰ ਕੀ ਕਰ ਸਕਦੇ? ਉਹਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ 70 ਸਾਲ ਤੋਂ। ਉਹਨਾਂ ਨੇ ਚੁੱਲ੍ਹਿਆਂ ਦੀ ਅੱਗ ਉਹਨਾਂ ਦੇ ਹੱਥ 'ਚ ਸੀ 70 ਸਾਲ ਤੋਂ। ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਉਹਨਾਂ ਨੇ। ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ। ਤੁਸੀਂ ਆਪ ਦੱਸੋ ਮੈਨੂੰ, ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ 'ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ, ਉਹ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ। ਮਤਲਬ ਕਿਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ, ਉਹਦਾ ਕੀ ਕਸੂਰ ਹੈ ਜੀ? ਇੱਥੇ ਨਾ ਆਈਂ, ਤੂੰ ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ, ਹੁਣ ਤੈਨੂੰ ਤਾਂ ਆਹ ਕਰੂੰਗਾ, ਉਹ ਕਰੂੰ। ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ, ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ ਬਸ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ, ਅੰਗਰੇਜ਼ੀ 'ਚ ਲਿਖਤਾ ਜੀ, ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ, ਵੀ ਉਹ ਜ਼ਰੂਰੀ ਹੈ। ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ। ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਤੋ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ। ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ। ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ, ਸੰਜੋਗ ਬਣਾ ਦਿੰਦਾ ਹੈ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ 19ਵੇਂ ਨੰਬਰ ਤੇ ਆ ਜਾਂਦਾ ਹੈ। ਜਿਵੇਂ 117 ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ 117 ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ।
ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਕੋਈ ਨਾ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ। ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ। ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ 7 ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਦਾ 7:30 ਵਜੇ ਤੱਕ ਨਿਬੇੜ ਕੇ ਕੰਮ ਖਤਮ, ਅੱਜ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ 19 ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ, 70 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ। ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ।